ਅਜੀਤ ਸਿੰਘ ਨਾਮ ਹੈਗਾ ਇਹ ਮੇਰਾ ਲੋਪੋਂ ਪਿੰਡ ਤੋਂ ਰਹਿਣ ਵਾਲਾ ਅਜੀਤ ਜੀ ਕੀ ਹੋਇਆ ਸੀਗਾ ਕਿੰਨੇ ਕ ਵਜੇ ਤੁਸੀਂ ਜਾ ਰਹੇ ਸੀਗੇ ਉਹ ਕੌਣ ਸੀਗੇ ਵੇਰੀ ਬੇਟੀ ਮੇਰਾ ਬੇਟਾ ਮਤਲਬ ਜਸਰਾਜ ਮਤਲਬ ਮੇਰਾ ਦੋਤਾ ਬੀਜੇ ਬਸ ਚੜਨ ਨੂੰ ਜਾ ਰਿਹਾ ਸੀ ਉਹ ਮਤਲਬ ਸਾਢੇ 11 ਦਾ ਟਾਈਮ ਸੀਗਾ ਤੇ ਉਹਨਾਂ ਦੇ ਬੈਗ ਤੇ ਮੈਂ ਮਤਲਬ ਜਾ ਰਿਹਾ ਸੀ ਥੋੜੀ ਜਿਹੀ ਪਿੱਛੇ ਮਤਲਬ ਸਾਢੇ ਪਿੰਡ ਨਿਕਲ ਤੋਂ ਜਣੀ ਮਤਲਬ ਇੱਕ ਕਿਲਾ ਫਰਲਾਂਗ ਦੇ ਉੱਤੇ ਜਾ ਕੇ ਮਤਲਬ ਉਹ ਬੈਂ ਬੜੀ ਤੇਜ਼ ਨਾਲ ਆ ਰਹੀ ਸੀ ਸਕੂਲ ਬੈਂ ਸੀਗੀ ਉਹ ਫੀਲੇ ਰੰਗ ਦੀ ਤੇ ਉਹਨੇ ਮਤਲਬ ਜ਼ਬਰਦਸਤੀ ਸਾਈਡ ਮਾਰੀ ਮੁੰਡੇ ਦੇ ਵਿੱਚ ਐਦਾਂ ਲੱਗਿਆ ਜਿਵੇਂ ਮਤਲਬ ਸਿੱਧੀ ਟੱਕਰ ਹੋਈ ਹੁੰਦੀ ਆ ਠੀਕ ਆ ਤੇ ਉਹ ਬੇਟੀ ਮਤਲਬ ਇੱਕ ਸਾਈਡ ਤੇ ਅਗਰ ਗਈ ਮੁੰਡਾ ਵਿੱਚ ਬੈਂ ਦੇ ਬਹੁਤ ਜ਼ਬਰਦਸਤੀ ਲੱਗਿਆ ਤੇ ਉਹ ਵੀ ਮਤਲਬ ਜਿਹੜਾ ਮੇਰਾ ਦੋਤਾ ਸੀ ਉਹ ਵੀ ਬੈਂ ਦੇ ਵਿੱਚ ਲੱਗ ਕੇ نیچے ਗਿਰਿਆ ਮੁੰਡਾ ਵੀ ਮਤਲਬ ਉਹ ਵੈਰੀ ਤੇ ਮੈਂ ਕੁਦਰਤੀ ਮਗਰੋਂ ਆ ਰਿਹਾ ਸੀ ਉਹਦੇ ਉਹਦੇ ਅਸਾਰ ਵਿੱਚ ਜਦ ਦੇਖਿਆ ਤਾਂ ਉਹ ਲਹੂ ਲਹਾਨ ਹੋਏ ਪਏ ਸੀਗੇ ਲਹੂ ਬੈਨ ਵਾਲਾ ਉੱਥੇ ਸੀਗੇ ਜੇ ਭੱਜ ਗਿਆ ਸੀਗੇ ਬੈਨ ਵਾਲਾ ਛੱਡ ਗਏ ਮਤਲਬ ਉਹ ਰੰਤਰ ਹੋਇਆ ਜੀ ਅੱਛਾ ਫਿਰ ਚੱਕੇ ਲੈ ਗਏ ਹਾਂ ਜੀ ਮੈਨੂੰ ਤਾਂ ਬੱਚਿਆਂ ਦੀ ਪੈ ਗਈ ਜਾਂ ਬੱਚੇ ਮਤਲਬ ਇੰਨੇ ਮਤਲਬ ਉਹ ਲਹੂ ਲਹਾਨ ਤਾਂ ਹੋ ਗਿਆ ਇੱਕੋ ਲੱਗਦਾ ਮੈਂ ਬੱਚਿਆਂ ਨੂੰ ਚੱਕ ਕੇ ਮਤਲਬ ਹਸਪਤਾਲ ਨੂੰ ਲੈ ਕੇ ਚ ਗਿਆ ਜੀ ਹਸਪਤਾਲ ਲਿਜਾ ਕੇ ਮਤਲਬ ਸਿੱਧੂ ਹਸਪੀਟਲ ਦੇ ਵਿੱਚ ਮੇਰੇ ਦੋ ਤੈਨੂੰ ਤਾਂ ਮਿਰਤਕ ਫਰਾਰ ਦਿੱਤਾ ਗਿਆ ਕਿੰਨੇ ਸਾਲ ਦਾ ਸੀਗਾ ਜੀ ਉਹ ਉਹ 4.5 ਸਾਲ ਦਾ ਸੀ ਜੀ ਜਸਰਾਜ ਇਕਲੌਤਾ ਪੁੱਤਰ ਸੀ ਇਕਲੌਤਾ ਪੁੱਤਰ ਸੀਗਾ ਜੀ ਤੇ ਬਾਕੀਆਂ ਦੇ ਵੀ ਸੱਟਾਂ ਲੱਗੀਆਂ ਨੇ ਜੀ ਹਾਂ ਜੀ ਹਾਂ ਜੀ ਮੇਰੇ ਬੇਟੇ ਦੇ ਵੀ ਬਹੁਤ ਜ਼ਿਆਦਾ ਜ਼ਬਰਦਸਤ ਸੱਟ ਲੱਗੀ ਆ ਮਤਲਬ ਉਹ ਮੂੰਹ ਦੇ ਉੱਤੇ ਜਵਾੜਾ ਉਹਦਾ ਟੁੱਟ ਗਿਆ ਠੀਕ ਆ ਨਾ ਜੀ ਬਾਕੀ ਉਹਦੇ ਲੱਤਾਂ ਲੱਤਾਂ ਤੇ ਖਰੋਚ ਆਈ ਆ ਹੁਣ ਉਹ ਬੇਸੁਰਤਾ ਬੇਸੁਰਤੀ ਦੇ ਹਾਲਤ ਦੇ ਵਿੱਚ ਮੈਂ ਉਹਨੂੰ ਚੱਕ ਕੇ ਲੈ ਕੇ ਗਿਆ ਜਿੰਨੀ ਦਰ ਹੋਸ਼ ਨਹੀਂ ਆਉਂਦੀ ਓਨੀ ਦਰ ਬਾਕੀ ਸੱਟਾਂ ਦਾ ਪਤਾ ਨਹੀਂ ਲੱਗਦਾਗਾ ਤੁਹਾਡੀ ਬੇਟੀ ਕਿਵੇਂ ਜੀ ਬੇਟੀ ਦੇ ਗੁੱਦੀਆਂ ਸੱਟਾਂ ਲੱਗੀਆਂ ਨੇ ਜੀ ਦਿਮਾਗ ਤੋਂ ਵੀ ਅਪਸੈਟ ਆ ਤੇ ਹੁਣ ਜਸ਼ਰਾਜ ਜਿਹੜਾ ਤੁਹਾਡਾ ਦੋਤਾ ਵਾ ਉਹ ਕਿੱਥੇ ਲਿਆਂਦਾ ਗਿਆ ਵਾ ਹਸਪੀਟਲ ਨੇ ਹੁੰਦਾ ਰੱਖਿਆ ਗਿਆ ਕੀ ਇਹ ਬੋਡੀ ਉਹਨਾਂ ਉਹਦੀ ਬੋਡੀ ਮਤਲਬ ਹਸਪੀਟਲ ਤੋਂ ਅਸੀਂ ਸਮਰਾੜੇ ਸਬਰਾਸ ਹਸਪੀਟਲ ਜਮ੍ਹਾਂ ਕਰਾਤੀ ਲਿਆ ਕੇ ਐਕਸੀਡੈਂਟ ਦਾ ਪੀਨਗਰ ਕੀ ਲੱਗਦਾ ਜੀ ਕਿਦਾਂ ਵੀ ਇਹ ਅੰਗਰੇਲੀ ਕੀ ਦੀ ਆ ਅੰਗਰੇਲੀ ਬੈਨ ਵਾਲੇ ਦੀ ਕਿਉਂਕਿ ਬੱਚਾ ਮੇਰਾ ਮਤਲਬ ਆਪਣੀ ਸਾਈਡ ਜਾ ਰਿਹਾ ਠੀਕ ਆ ਨੀ ਉਹਨੇ ਭਜਾ ਕੇ ਲਿਆ ਕੇ ਮਤਲਬ ਉਹਨੂੰ ਇਹ ਨਹੀਂ ਪਤਾ ਹੈਗਾ ਵੀ ਜਿਵੇਂ ਸੜਕ ਵਿਹਲੀ ਹੁੰਦੀ ਆ ਉਹ ਕੌਣ ਭਜਾਈ ਆਉਂਦਾ ਸੀ ਸਕੂਲ ਵੈਨ ਸੀਗੀ ਸਕੂਲ ਵੈਨ ਸੀਗੀ ਕਿਹੜਾ ਸਕੂਲ ਵੈਨ ਸੀ ਤੁਹਾਨੂੰ ਪਤਾ ਲੱਗਿਆ ਉਹ ਉਹ ਮਗਰੋਂ ਪਤਾ ਲੱਗਿਆ ਵੀ Airtel ਸਕੂਲ ਦੀ ਵੈਨ ਸੀ Airtel ਕਿੱਥੇ ਮਹਾਤਪੁਰ ਸਕੂਲ ਇਹ ਡਰਾਈਵਰ ਦੀ ਪਛਾਣ ਸੁਣ ਕੀਤੀ ਡਰਾਈਵਰ ਦੀ ਪਛਾਣ ਕਰੀ ਸੀਗੀ ਮਤਲਬ ਉਹ ਭੱਜ ਗਿਆ ਉਸ ਟਾਈਮ ਮਤਲਬ ਜਿਵੇਂ ਹਾਂਜੀ ਇਹ ਨਾ ਰਪਾਲੂ ਪਿੰਡ ਦੇ ਨੇੜੇ ਇੱਕ ਐਕਸੀਡੈਂਟ ਹੋਇਆ ਸਤਿਆ ਭਾਰਤੀ Airtel ਦੀ ਬੱਸ ਸੀਗੀ ਸਕੂਲ ਦੀ ਤੇ ਉਹਦੇ ਵਿੱਚ ਇੱਕ ਬੱਚੇ ਦੀ ਡੈਥ ਹੋਈ ਹੈ 5.5 ਸਾਲ ਉਮਰ ਦੇ ਜਸਰਾਜ ਸਿੰਘ ਉਹ ਆਪਣੇ ਨਾਨਕ ਆਪਣੀ ਮਾਤਾ ਨਾਲ ਨਾਨਕ ਗਿਆ ਹੋਇਆ ਸੀਗਾ ਲੋਪੋ ਪਿੰਡ ਲੋਪੋ ਤੋਂ ਆਪਣੇ ਮਾਮੇ ਨਾਲ ਜਾ ਰਹੇ ਸੀਗੇ ਵੀਜੇ ਨੂੰ ਖਾਣੇ ਵਾਸਤੇ ਤੇ ਜਦੋਂ ਰਪਾਲੂ